ਜਿਵੇਂ ਤਰਨਤਾਰਨ ਚੋਣਾਂ ਦੇ ਵਿੱਚ ਸਰਕਾਰ ਦਾ ਗੁੰਡਾ ਰਾਜ ਚੱਲਿਆ ਤੇ ਵੋਟਾਂ ਪ੍ਰਭਾਵਿਤ ਕਰਨ ਲਈ ਪਰਚੇ, ਦਮ ਧਮਕੀਆਂ, ਥ੍ਰੈਟ, ਹਰੇਕ ਤਰੀਕੇ ਦਾ ਡਰਾਵਾ ਸਰਕਾਰ ਨੇ ਆਪਣਾ ਹਰ ਤੰਤਰ ਯੂਜ਼ ਕੀਤਾ। ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਚੱਲ ਰਹੀਆਂ ਨੇ, ਮੈਂ ਹਲਕਾ ਘਨੌਰ ਤੋਂ ਗੱਲ ਕਰ ਰਿਹਾ। ਸ਼ੰਭੂ ਥਾਣੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਆਗੂ ਤੇ ਸਰਦਾਰ ਸਤਨਾਮ ਸਿੰਘ ਜੀ ਨੇ ਅਲੀ ਮਾਜਰੇ ਤੋਂ ਬਿਲਕੁਲ ਝੂਠਾ ਜਿਹੜਾ ਪਰਚਾ ਕੀਤਾ ਗਿਆ, ਕਿਉਂਕਿ ਏਰੀਏ ਦੇ ਦਸ ਵੀਹ ਪਿੰਡਾਂ ਦੇ ਵਿੱਚ ਇੱਥੇ ਸਾਰਾ ਇਹਨਾਂ ਦਾ ਰਸੂਖ ਹੈ, ਇਹਨਾਂ ਦੇ ਸਾਰੀ ਇੱਥੇ ਟੀਮ ਹੈ। ਕਿਉਂਕਿ ਪਰਸੋਂ ਤੋਂ ਜਿਵੇਂ ਇਹ ਸਾਰੀ ਟੀਮ ਐਕਟਿਵ ਹੋਈ ਸੀ ਇੱਥੇ ਬੰਦੇ ਖੜਾਉਣ ਲਈ ਬਲਾਕ ਸੰਮਤੀ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਜਿਵੇਂ ਇਹ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰ ਰਹੇ ਸੀ ਤੇ ਜਿਵੇਂ ਇਹਨਾਂ ਨੇ ਸਾਰੇ ਪਿੰਡਾਂ ਦੇ ਵਿੱਚ ਇੱਕ ਮਾਹੌਲ ਜਿਹੜਾ ਅਕਾਲੀ ਦਲ ਦਾ ਬਣਾਇਆ ਹੋਇਆ ਸੀ ਉਹਨੂੰ ਦੱਬਣ ਲਈ ਤੇ ਇੱਕ ਜਾਣਬੁੱਝ ਕੇ ਮਤਲਬ ਡਰਾਉਣ ਲਈ, ਤਾਂ ਕਿ ਪੂਰਾ ਪੰਜਾਬ ਦੇ ਵਿੱਚ ਜਾਂ ਹਲਕੇ ਦੇ ਵਿੱਚ ਇਸ ਦੇ ਵਿੱਚ ਦਹਿਸ਼ਤ ਪਾ ਸਕੇ। ਭਾਈ ਜੇ ਤੁਸੀਂ ਚਾਰ ਸਾਲ ਕੰਮ ਕੀਤੇ ਨੇ, ਜੇ ਤੁਸੀਂ ਬਾਕੀ ਤੁਸੀਂ ਪੰਜਾਬ ਦੇ ਵਿੱਚ ਹਲਕੇ 'ਚ ਵਿਕਾਸ ਕੀਤਾ, ਫਿਰ ਹੁਣ ਅਕਾਲੀ ਆਗੂਆਂ ਦੇ ਝੂਠੇ ਪਰਚੇ ਕਿਉਂ ਕਰਦੇ ਹੋ? ਉਹਨਾਂ ਨੂੰ ਪਰਚੇ ਫਾਰਮ ਭਰਨ ਲਈ ਰੋਕ ਰਹੇ ਹੋ, ਦਬਕੇ ਮਾਰ ਰਹੇ ਹੋ। ਇਹ ਕੰਮ ਕੱਲ੍ਹ ਦਾ ਲਗਾਤਾਰ ਚੱਲ ਰਿਹਾ। ਕੱਲ੍ਹ ਦਾ ਮੈਂ ਦੇਖ ਰਿਹਾ ਕਿ ਕਿੰਨੇ ਪਿੰਡਾਂ ਦੇ ਵਿੱਚ ਤੁਸੀਂ ਕਿਸੇ ਤੋਂ ਦਬਕਾ ਮਰਾ ਰਹੇ ਹੋ, ਕਦੇ ਕਿਸੇ ਦੇ ਪ੍ਰੈਸ਼ਰਾਈਜ਼ ਕਰ ਰਹੇ ਹੋ। ਸਰਕਾਰ ਦਾ ਟਿੱਲ ਦਾ ਜ਼ੋਰ ਲੱਗਿਆ ਪਿਆ ਕਿ ਜਿਹੜੇ ਵਿਰੋਧੀ ਧਿਰਾਂ ਦੇ, ਖਾਸ ਕਰਕੇ ਅਕਾਲੀ ਦਲ ਦੇ ਜਿਹੜੇ ਆਗੂ ਨੇ, ਉਹ ਫਾਰਮ ਹੀ ਨਾ ਭਰ ਸਕਣ। ਪਰ ਅਕਾਲੀ ਦਲ ਦੇ ਵਰਕਰਾਂ ਨੂੰ ਤੁਸੀਂ ਐਵੇਂ ਡਰਾ ਨਹੀਂ ਸਕਦੇ। ਸੋ ਇਹ ਸਾਡਾ ਵੀਰ ਹੈ ਸਤਨਾਮ ਸਿੰਘ ਤੇ ਬਿਲਕੁਲ ਝੂਠਾ ਜਿਹੜਾ ਪਰਚਾ ਕੀਤਾ। ਸਾਢੇ ਅੱਠ ਵਜੇ ਦੀ ਰਾਤ ਨੂੰ ਲੜਾਈ ਦੱਸਦੇ ਨੇ ਪਿੰਡ ਤੋਂ ਬਾਹਰ। ਹੈਰਾਨੀ ਦੀ ਗੱਲ ਇਹ ਹੈ ਵੀ ਇਹਨਾਂ ਨੂੰ ਪਤਾ ਹੀ ਨਹੀਂ ਹੁਣ ਤੱਕ ਵੀ ਕਹਾਣੀ ਕੀ ਆ, ਕਿੱਥੇ ਲੜਾਈ ਹੋਈ ਆ, ਕੀ ਗੱਲ ਹੋਈ ਆ। ਇਹ ਆਪ ਹੈਰਾਨ ਨੇ ਕਿ ਅਚਾਨਕ ਜਿਹੜੀ ਆ ਆ ਹੁਣ ਇੱਕ ਅੱਧਾ ਘੰਟਾ ਪਹਿਲਾਂ ਇਹਨਾਂ ਕੋਲ ਐਫ ਆਈ ਆਰ the copy ਆਉਂਦੀ ਆ ਕਿ ਤੁਹਾਡੇ ਤੇ ਪਰਚਾ ਹੋ ਗਿਆ, ਆਸੇ-ਪਾਸੇ ਹੋ ਜਾਓ, ਕਿ ਨਹੀਂ ਜਿਹੜੀ ਪੁਲਿਸ ਜਿਹੜੀ ਆ ਚੱਕਣ ਆ ਰਹੀ ਆ। ਮੈਂ ਹੈਰਾਨ ਵੀ ਇਹਨਾਂ ਨੂੰ ਤਾਂ ਖੁਦ, ਸਤਨਾਮ ਸਿੰਘ ਤੁਸੀਂ ਕਿੱਥੇ ਸੀ ਜਦੋਂ ਇਹ ਲੜਾਈ ਹੋਈ ਆ?
ਵੀਰ ਜੀ, ਸਾਨੂੰ ਤਾਂ ਪਤਾ ਹੀ ਨਹੀਂ ਹੈਗਾ। ਮੈਂ ਤਾਂ ਜਦ ਮੈਂ ਭੋਗ ਤੋਂ ਲੁਧਿਆਣਿਓਂ ਆ ਰਿਹਾ ਸੀ, ਪਿੰਡ ਦੇ ਨੰਬਰਦਾਰ ਦਾ ਮੇਰੇ ਕੋਲ ਫੋਨ ਆਇਆ ਸੀ, ਕਹਿੰਦਾ ਵੀ ਤੇਰੇ ਤੇ ਐਫ ਆਰ ਆਈ ਹੋ ਗਈ। ਮੈਂ ਕਿਹਾ ਯਾਰ ਮੇਰੇ ਤੇ ਕਾਹਦੀ ਐਫ ਆਰ ਆਈ ਹੋ ਗਈ? ਦੋ ਕੁ ਮਿੰਟ ਬਾਅਦ ਉਹਨਾਂ ਨੇ ਮੈਨੂੰ WhatsApp ਕਰਿਆ ਐਫ ਆਰ ਆਈ ਨੰਬਰ, ਕਹਿੰਦਾ ਤੇਰਾ ਨਾਮ ਵੀ ਦਿੱਤਾ ਹੈ। ਮੈਂ ਕਿਹਾ ਹੋਈ ਕਿਹਦੀ? ਮੈਂ ਜਦੋਂ ਪਰਚਾ ਪੜਿਆ, ਪਿੰਡ ਦੇ ਬੰਦੇ ਨੇ ਕੋਈ ਕੋਈ ਆਪਸ ਵਿੱਚ ਹੋਈ ਹੋਣੀ, ਮੈਨੂੰ ਇਹਨਾਂ ਦਾ ਪਤਾ ਹੀ ਨਹੀਂ ਹੈਗਾ ਕਿਹਦੇ ਨਾਲ ਹੋਈ ਹੈ। ਕਹਿੰਦਾ ਤੇਰਾ ਨਾਮ ਵੀ ਦੇਤਾ ਵਿੱਚ। ਮੈਂ ਹੈਰਾਨ ਹੋ ਗਿਆ। ਮੈਂ ਆਪਣੇ ਘਰ ਸੀ ਉਨੱਤੀ ਤਰੀਕ ਨੂੰ, ਮੈਂ ਮੈਂ ਤਕਰੀਬਨ ਮੈਂ ਆਪਣੇ ਘਰ ਸਾਢੇ ਛੇ ਵਜੇ ਐਂਟਰ ਹੋ ਜਾਣਾ, ਬਾਹਰ ਜਾਂਦਾ ਨਹੀਂ ਹੈਗਾ। ਮੇਰੇ ਕੋਲ ਕੈਮਰੇ ਲੱਗੇ ਹੋਏ ਨੇ ਮੇਰੇ ਘਰ, ਰਿਕਾਰਡਿੰਗ ਹੈ, ਮੇਰੇ ਮੋਬਾਈਲ ਦੀ ਲੋਕੇਸ਼ਨ ਦੇਖ ਲਓ। ਮੈਂ ਅੱਜ ਤੱਕ ਕਿਸੇ ਨਾਲ ਕਦੀ ਕਿਸੇ ਨਾਲ ਝਗੜਾ ਮੇਰਾ ਹੋਇਆ ਵੀ ਨਹੀਂ ਹੈਗਾ ਜ਼ਿੰਦਗੀ ਵਿੱਚ ਨਾ ਮੈਂ ਤਾਂ, ਪਰ ਸਰਕਾਰ ਦੇ ਇਹ ਪਿੰਡ ਦੇ ਜਿਹੜੇ ਬੰਦੇ ਨੇ ਮੇਰੇ ਤੇ ਕਰਾਇਆ, ਉਹਦੇ ਨਾਲ ਤਾਂ ਮੇਰੀ ਕਦੀ ਅੱਜ ਤੱਕ ਗੱਲਬਾਤ ਵੀ ਨਹੀਂ ਹੋਈ ਹੈ। ਮੈਨੂੰ ਕੋਈ ਪਤਾ ਨਹੀਂ ਹੈਗਾ ਬੰਦਾ ਹੈ ਕਿਵੇਂ ਜਾਂ ਕੀ ਹਿਸਾਬ ਕਿਤਾਬ ਉਹਦਾ ਜਿਹਨੇ ਮੇਰੇ ਤੇ ਪਰਚਾ ਕਰਾਇਆ।
ਅੱਛਾ, ਇਕੱਲੇ ਪਰਚੇ ਨਹੀਂ, ਸਵੇਰ ਦੇ ਅੱਜ ਅਸੀਂ ਖੱਜਲ ਹੋ ਰਹੇ ਹਾਂ।
ਕੱਲ੍ਹ ਨੂੰ ਜੇ ਅੱਜ ਸਾਰਾ ਦਿਨ ਸੰਘਰਸ਼ ਦੇ ਵਿੱਚ ਲੰਘਿਆ, ਚੁੱਲ੍ਹਾ ਟੈਕਸ ਹੋਰ ਕਈ ਪਿੰਡਾਂ ਦੇ ਜਿਹੜੇ ਆ ਸਾਨੂੰ ਨਹੀਂ ਦਿੱਤੇ ਗਏ, ਲਾਰੇ ਲਾਈ ਗਏ ਕਿ ਸੈਕਟਰੀ, ਕੋਈ ਕਹਿੰਦਾ ਕਿਸੇ ਜ਼ੋਨ ਦਾ ਸੈਕਟਰੀ ਹਾਈ ਕੋਰਟ ਗਿਆ ਹੋਇਆ ਜੀ, ਕੋਈ ਕਹਿੰਦਾ ਜੀ ਕਿਸੇ ਦਾ ਕਿਸੇ ਜ਼ੋਨ ਦਾ ਸੈਕਟਰੀ ਅੱਜ ਮਾਨਸੇ ਭੋਗ ਤੇ ਗਿਆ ਹੋਇਆ। ਸਾਰਾ ਦਿਨ ਅੱਜ ਖੱਜਲ ਕੀਤਾ ਸਾਡੇ ਨਾਲ। ਚਲੋ ਅੱਜ ਅਧਿਕਾਰੀਆਂ ਨੇ ਵਾਅਦਾ ਕੀਤਾ ਕਿ ਸਵੇਰੇ ਤੁਹਾਨੂੰ ਨੌ ਦਸ ਵਜੇ ਤੱਕ ਸਾਰੇ ਜਿਹੜੇ ਜਿਹੜੇ ਪਿੰਡਾਂ ਦੇ ਸਾਨੂੰ ਕਾਗਜ਼, ਚੁੱਲ੍ਹਾ ਟੈਕਸ ਖਾਸ ਕਰਕੇ ਜਿਹੜੀਆਂ ਰਸੀਦਾਂ ਨੇ ਉਹ ਮਿਲ ਜਾਣਗੀਆਂ। ਤੇ ਅਸੀਂ ਇਹ ਦੱਸਣਾ ਵੀ ਚਾਹੁੰਦੇ ਹਾਂ, ਇਹ ਘਨੌਰ ਹਲਕੇ ਦੇ ਪੰਚਾਇਤੀ ਵਿਭਾਗ ਦੇ ਅਫਸਰ ਵੀ ਸੁਣ ਲੈਣ, ਬਾਕੀ ਵੀ ਗੱਲ ਇਹ ਹੈ ਵੀ ਨਾ ਕਿਸੇ ਤੋਂ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ। ਗੁਰੂ ਸਾਹਿਬ ਦਾ ਫਲਸਫਾ ਕਿ ਈਨ ਕਿਸੇ ਨੂੰ ਮਨਾਉਣੀ ਵੀ ਨਹੀਂ ਤੇ ਈਨ ਮੰਨਣੀ ਵੀ ਨਹੀਂ ਅਸੀਂ। ਜੇ ਤੁਸੀਂ ਕਹੋ ਵੀ ਐ ਸਾਡੇ ਬੰਦਿਆਂ ਦੇ ਪਰਚੇ ਆ, ਦੇਖਿਆ ਨਾ ਹੁਣ ਉਹ ਕੰਚਨਪ੍ਰੀਤ ਤੁਸੀਂ ਇੱਕ ਕੁੜੀ ਦੇ ਪਰਚਾ ਕੀਤਾ, ਰਾਤ ਨੂੰ ਕੋਰਟ ਲੱਗ ਕੇ ਉਹਦੀ ਜ਼ਮਾਨਤ ਹੋਈ ਤੇ ਇਨਲੀਗਲ ਜਿਹੜੀ ਉਹਦੀ ਗ੍ਰਿਫਤਾਰੀ ਤੇ ਪਰਚਾ ਡਿਕਲੇਅਰ ਹੋਇਆ, ਪਹਿਲਾਂ ਨਛੱਤਰ ਸਿੰਘ ਜੀ ਦਾ ਹੋਇਆ। ਹੋਰ ਕਿੰਨੇ ਅਕਾਲੀ ਆਗੂਆਂ ਦੀਆਂ ਜਿਹੜੀਆਂ ਜ਼ਮਾਨਤਾਂ ਬਾਹਰ ਦੀ ਬਾਹਰ ਕੋਰਟ ਨੇ ਨਾਲ ਦੀ ਨਾਲ ਕੀਤੀਆਂ ਤੇ ਫਟਕਾਰ ਲਾਈ ਸਰਕਾਰ ਨੂੰ। ਉਹੀ ਕੰਮ ਹੁਣ ਪਟਿਆਲੇ ਜ਼ਿਲ੍ਹੇ ਵਿੱਚ ਸ਼ੁਰੂ ਹੋ ਚੁੱਕਿਆ, ਹੋਰ ਵੀ ਪਤਾ ਨਹੀਂ ਕਿੱਥੇ ਕਿੱਥੇ ਜਿਹੜੇ ਘਟਨਾਵਾਂ ਨੇ ਤੁਹਾਨੂੰ ਕੱਲ੍ਹ ਨੂੰ ਸਾਹਮਣੇ ਆਉਣੀਆਂ ਨੇ। ਸੋ ਮੈਂ ਸਮਝਦਾ ਕਿ ਇਹ ਹਾਲਾਤ ਹੋ ਗਏ ਕਿ ਆਮ ਆਦਮੀ ਪਾਰਟੀ ਨੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਹਲੇ ਵੋਟਾਂ ਤਾਂ ਸ਼ੁਰੂ ਵੀ ਨਹੀਂ ਹੋਈਆਂ, ਫਾਰਮ ਵੀ ਨਹੀਂ ਭਰੇ ਗਏ, ਉਹ ਤੋਂ ਪਹਿਲਾਂ ਹੀ ਹਾਰ ਮੰਨ ਲਈ। ਕਿਉਂਕਿ ਇਹ ਹਾਰ ਮੰਨਣ ਦੇ ਨਤੀਜੇ ਹੁੰਦੇ ਨੇ ਜਦੋਂ ਤੁਸੀਂ ਦੂਜੀਆਂ ਪਾਰਟੀਆਂ ਦੇ ਆਗੂਆਂ ਨੂੰ ਪਰਚੇ ਕਰੋ, ਡਰਾਬੇ ਮਾਰੋ, ਧਮਕੀਆਂ ਦਿਓ, ਉਹਨਾਂ ਦੇ ਘਰੇ ਪ੍ਰੈਸ਼ਰਾਈਜ਼ ਕਰਨ ਲਈ ਬੰਦੇ ਭੇਜੋ, ਤਾਂ ਇਹਦਾ ਮਤਲਬ ਕਿ ਤੁਹਾਡੀ ਲੱਤਾਂ 'ਚ ਜਾਨ ਹੈ ਨਹੀਂ ਇਲੈਕਸ਼ਨ ਲੜਨ ਦੀ। ਜੇ ਤੁਹਾਡੀ ਲੱਤਾਂ 'ਚ ਜਾਨ ਹੈ ਇਲੈਕਸ਼ਨ ਲੜਨ ਦੀ, ਫਿਰ ਵਿਰੋਧੀ ਧਿਰਾਂ ਨੇ ਤੁਹਾਨੂੰ ਫਾਰਮ ਖੁੱਲ੍ਹ ਕੇ ਭਰਨ ਦਿਓ, ਉਹਨਾਂ ਦੇ ਆਗੂਆਂ ਤੇ ਪਰਚੇ ਨਾ ਕਰੋ। ਜੇ ਇਹ ਕਾਰਵਾਈ ਬੰਦ ਨਾ ਹੋਈ ਤਾਂ ਜ਼ਿਲ੍ਹਾ ਪਟਿਆਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੋ ਕੇ ਹਰ ਪੱਖੋਂ ਅਕਾਲੀ ਆਗੂਆਂ ਦੇ ਨਾਲ ਖੜੇਗਾ। ਜਿੱਥੇ ਜੇ ਕੋਈ ਧਰਨਾ ਲਾਉਣਾ ਪਿਆ, ਜਿੱਥੇ ਤੱਕ ਵੀ ਕੋਈ ਲੀਗਲ ਲੜਾਈ ਲੜਨੀ ਪਈ, ਮਾਨਯੋਗ ਅਸੀਂ ਕੋਰਟ ਕੋਲ ਵੀ ਕੱਲ੍ਹ ਜਿਹੜੀ ਆ ਆਪਣੀ ਲੀਗਲ ਟੀਮ ਸ਼੍ਰੋਮਣੀ ਅਕਾਲੀ ਦਲ ਦੀ ਲਾ ਕੇ ਜਿਹੜੀ ਆ ਉਹ ਕਾਰਵਾਈ ਕਰਾਂਗੇ ਅਤੇ ਜ਼ਮੀਨੀ ਹਕੀਕਤ ਤੇ ਵੀ ਜਿਹੜੀ ਆ ਉਹ ਜਾ ਕੇ ਹੁਣ ਕੱਲ੍ਹ ਨੂੰ ਅਸੀਂ ਐਪਲੀਕੇਸ਼ਨ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਦੇਵਾਂਗੇ ਕਿ ਇਹ ਇਦਾਂ ਦਾ ਜਿਹੜਾ ਧੱਕਾ ਇਹ ਐਮਐਲਏ ਦੇ ਕਹਿਣ ਤੇ ਹੋਣ ਲੱਗਿਆ, ਇਹਨੂੰ ਬੰਦ ਕਰੋ, ਨਹੀਂ ਜਿਹੜਾ ਇਹਦੇ ਆਉਣ ਵਾਲੇ ਸਮੇਂ ਤੇ ਨਤੀਜੇ ਨੇ ਜਿਹੜੇ ਉਹ ਗਲਤ ਨਿਕਲਣਗੇ। ਇਹ ਜੇ ਮਾਹੌਲ ਖਰਾਬ ਹੁੰਦਾ ਤਾਂ ਸਿੱਧੇ ਰੂਪ ਦੇ ਵਿੱਚ ਸਰਕਾਰ ਜ਼ਿੰਮੇਵਾਰ ਹੋਊਗੀ। ਇਸ ਲਈ ਅਕਾਲੀ ਆਗੂਆਂ ਤੇ ਪਰਚੇ ਜਿਹੜੇ ਕਰਨੇ ਨੇ, ਧੱਕਾ ਕਰਨਾ ਹੈ, ਬੰਦ ਕਰੋ। ਤੇ ਜੇ ਲੱਤਾਂ 'ਚ ਜਾਨ ਹੈ, ਬਰਾਬਰ ਹੋ ਕੇ ਇਲੈਕਸ਼ਨ ਲੜੋ। ਫਿਰ ਐ ਹੁਣ ਡਰਾਬੇ ਨਾ ਮਾਰੋ, ਹੁਣ ਹੁਣ ਐ ਪਰਚੇ ਨਾ ਕਰੋ। ਦੋ ਸਾਰੀਆਂ ਐਨਓਸੀਆਂ, ਦੋ ਸਾਰੇ ਚੁੱਲ੍ਹਾ ਟੈਕਸ, ਦੋ ਫਾਰਮ ਕਿਉਂ ਖੱਜਲ ਕਰ ਰਹੇ ਹੋ? ਕੱਲ ਤੁਸੀਂ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਨੂੰ ਤਾਂ ਕੱਲ ਕਿਤੇ ਪ੍ਰਾਈਵੇਟ ਕੋਠੀਆਂ 'ਚ ਬਿਠਾ ਕੇ ਜਿਹੜੇ ਸਾਰੇ ਡਾਕੂਮੈਂਟ ਦੇ ਦਿੱਤੇ, ਤੇ ਅਕਾਲੀ ਦਲ ਦੇ ਆਗੂ ਅੱਜ ਸਾਰਾ ਦਿਨ ਸ਼ੰਭੂ ਬਲਾਕ ਦੇ ਵਿੱਚ ਵੀ, ਘਨੌਰ ਬਲਾਕ ਦੇ ਵਿੱਚ ਖੱਜਲ ਹੁੰਦੇ ਫਿਰੀ ਗਏ। ਇੱਕਾ ਦੁੱਕਾ ਨੂੰ ਤੁਸੀਂ ਕਾਗਜ਼ ਦੇ ਕੇ ਫਾਰਮੈਲਿਟੀ ਕਰ ਰਹੇ ਹੋ। ਐਵਰੇਜ ਬੰਦੇ ਨੇ ਜਿਹੜੇ ਉਹ ਖੱਜਲ ਹੁੰਦੇ ਫਿਰ ਰਹੇ ਨੇ। ਸੈਕਟਰੀ ਜਿਹੜੇ ਲੱਭ ਨਹੀਂ ਰਹੇ, ਕੋਈ ਫੋਨ ਨਹੀਂ ਚੱਕ ਰਿਹਾ, ਕੋਈ ਕਹਿੰਦਾ ਮੈਂ ਮੋਹਾਲੀ ਗਿਆ ਹੋਇਆ, ਕੋਈ ਕਹਿੰਦਾ ਮੈਂ ਕਿਤੇ ਗਿਆ ਹੋਇਆ। ਸੋ ਕੱਲ੍ਹ ਨੂੰ ਅਸੀਂ ਦੁਪਹਿਰੇ ਤੱਕ ਇਹ ਦੇਖਣਾ, ਜੇ ਇਹ ਕੰਮ ਨਾ ਬੰਦ ਹੋਇਆ ਫਿਰ ਅਗਲੀ ਕਾਰਵਾਈ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਉਹ ਜਲਦੀ ਜਿਹੜਾ ਸਾਰਾ ਫੈਸਲਾ ਸੀ ਰਾਤ ਨੂੰ ਪ੍ਰਧਾਨ ਸਾਹਿਬ ਦਾ ਵੀ ਹੁਣ ਜਲਦੀ ਇਹ ਸਾਰੀ ਜਿਹੜੀ ਆ ਗੱਲਬਾਤ ਜਿਹੜੇ ਸਾਰਾ ਇਹ ਧੱਕਾ ਹੋ ਰਿਹਾ ਇਹ ਪ੍ਰਧਾਨ ਸਾਹਿਬ ਦੇ ਵੀ ਹੁਣ ਜਲਦੀ ਧਿਆਨ ਚ ਲਿਆਵਾਂਗੇ, ਜ਼ਿਲ੍ਹਾ ਜਥੇਬੰਦੀ ਦੇ ਧਿਆਨ ਚ ਲਿਆ ਕੇ ਅਗਲੀ ਕਾਰਵਾਈ ਜਿਹੜੀ ਜਲਦੀ ਉਹ ਕਰਾਂਗੇ। ਪਰ ਆਪਣੇ ਵਰਕਰਾਂ ਦੇ ਨਾਲ ਅੱਧੀ ਰਾਤ ਆਉਣਾ ਪਵੇ ਬਾਈ ਜੀ, ਬਾਰਾਂ ਵਜੇ ਕਿਤੇ ਵੀ ਪੂਰੇ ਘਨੌਰ ਹਲਕੇ ਦੇ ਵਿੱਚ ਕਿਤੇ ਲੋੜ ਪੈਂਦੀ ਆ, ਕਿਤੇ ਕੋਈ ਧੱਕਾ ਕਰਦਾ, ਕੋਈ ਪਰਚਾ ਕਰਦਾ, ਜਦ ਮਰਜ਼ੀ ਫੋਨ ਕਰੋ, ਜਦੀ ਠੋਕ ਕੇ ਨਾਲ ਖੜਾਂਗੇ, ਗਰਾਊਂਡ ਤੇ ਵੀ ਨਾਲ ਖੜਾਂਗੇ ਤੇ ਕੋਰਟਾਂ 'ਚ ਵੀ ਨਾਲ ਖੜਾਂਗੇ। ਹਰ ਪੱਖੋਂ ਅਕਾਲੀ ਦਲ ਦੇ ਵਰਕਰਾਂ ਨੂੰ ਜਿਹੜੀ ਆ ਉਹ ਕਿਸੇ ਤਰ੍ਹਾਂ ਦੀ ਕੋਈ ਆਂਚ ਨਹੀਂ ਆਉਣ ਦਿਆਂਗੇ, ਠੋਕ ਕੇ ਮੂਹਰੇ ਹੋ ਕੇ ਖੜਾਂਗੇ।
ਦੇਖੋ, ਸੂਬੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਚੌਦਾਂ ਦਸੰਬਰ ਨੂੰ ਵੋਟਾਂ ਪੈਣੀਆਂ, ਇੱਕ ਤੋਂ ਲੈ ਕੇ ਚਾਰ ਤਰੀਕ ਤੱਕ ਨਾਮਜ਼ਦਗੀ ਭਰੇ ਜਾਣੇ। ਪਰ ਜਿਸ ਤਰੀਕੇ ਨੀਚੇ ਹਲਕਿਆਂ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਦੂਜੀਆਂ ਵਿਰੋਧੀ ਪਾਰਟੀਆਂ ਦੇ ਉਮੀਦਵਾਰ ਨੇ, ਜੋ ਉਹਨਾਂ ਦੀ ਖੱਜਲ ਖੁਆਰੀ ਹੋ ਰਹੀ ਹੈ, ਉਹ ਪਿਛਲੇ ਸਾਲ ਵਾਲਾ ਪੰਚਾਇਤੀ ਚੋਣਾਂ ਵਾਲਾ ਇਤਿਹਾਸ ਦੁਹਰਾਇਆ ਜਾ ਰਿਹਾ ਹੈ। ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਦਿੱਤੀਆਂ ਜਾ ਰਹੀਆਂ। ਜੇ ਦਫ਼ਤਰ ਜਾਓ ਤਾਂ ਬੀਡੀਓ ਹਾਜ਼ਰ ਨਹੀਂ, ਉੱਥੇ ਪੰਚਾਇਤ ਸਕੱਤਰ ਹੋਣ, ਹੋਰ ਸਟਾਫ ਹੈ, ਕੋਈ ਹਾਜ਼ਰ ਨਹੀਂ। ਸ਼੍ਰੋਮਣੀ ਅਕਾਲੀ ਦਲ ਨੇ ਰਾਜਕਮਲ ਚੌਧਰੀ ਸਾਹਿਬ, ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨਰ ਨੇ, ਉਹਨਾਂ ਨੂੰ ਦੋ ਵਾਰੀ ਇਹ ਅਪੀਲ ਕੀਤੀ ਹੈ ਕਿ ਨੀਚੇ ਅਫਸਰਾਂ ਨੂੰ ਕੋਈ ਦਿਸ਼ਾ ਨਿਰਦੇਸ਼ ਜਾਰੀ ਕਰੋ। ਇਹ ਕਮਿਸ਼ਨ ਦੇ ਉੱਤੇ ਜ਼ਿੰਮੇਵਾਰੀ ਹੈ ਕਿ ਕਿਸ ਤਰੀਕੇ ਫ੍ਰੀ ਤੇ ਫੇਅਰ ਇਲੈਕਸ਼ਨ ਹੋਵੇ ਤੇ ਚੋਣਾਂ ਅਮਨੋ ਅਮਾਨ ਨਾਲ ਕਰਾਈਆਂ ਜਾ ਸਕਣ। ਤੇ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਰਿਟ ਪਟੀਸ਼ਨ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਖਲ ਕਰਕੇ ਕੋਰਟ ਨੂੰ ਬੇਨਤੀ ਕੀਤੀ ਕਿ ਇਹ ਰਿਟ ਅੱਜ ਹੀ ਸੁਣੀ ਜਾਏ, ਕਿਉਂਕਿ ਨਾਮਜ਼ਦਗੀ ਅੱਜ ਦੋ ਤਰੀਕ ਤਾਂ ਹੋਗੀ, ਨਾਮਜ਼ਦਗੀਆਂ ਚਾਰ ਤਰੀਕ ਤੱਕ ਨੇ ਤੇ ਕੋਈ ਵੀ ਇਹ ਜਿਹੜੇ ਟੈਕਸ ਦੇ ਸਰਟੀਫਿਕੇਟ ਹੈ ਸਰਕਾਰ ਵੱਲੋਂ ਨਹੀਂ ਦਿੱਤੇ ਜਾ ਰਹੇ। ਸੋ ਕੋਰਟ ਨੇ ਸਾਡੀ ਬੇਨਤੀ ਪ੍ਰਵਾਨ ਕਰਦੇ ਹੋਏ ਉਹ ਰਿਟ ਅੱਜ ਹੀ ਸੁਣਵਾਈ ਦੇ ਲਈ ਲਗਾਈ ਹੈ। ਪਰ ਹੁਣ ਸਰਕਾਰ ਨੇ ਤੱਤ ਪੜੱਤੀ ਦੇ ਵਿੱਚ ਇੱਕ ਨੋਟੀਫਿਕੇਸ਼ਨ ਕੱਲ ਦੀ ਡੇਟ ਦੇ ਵਿੱਚ ਜਾਰੀ ਕਰ ਦਿੱਤੀ ਹੈ। ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਸਾਡੇ ਕੋਲ ਆਈ ਹੈ ਕਿ ਜੀ ਸਾਰੇ ਡੀਸੀਆਂ ਨੂੰ ਦਿਸ਼ਾ ਨਿਰਦੇਸ਼ ਦੇ ਦਿੱਤੇ ਗਏ ਨੇ ਕਿ ਸਰਟੀਫਿਕੇਟ ਦੀ ਕੋਈ ਲੋੜ ਨਹੀਂ, ਜੇ ਕਿਸੇ ਕੈਂਡੀਡੇਟ ਨੇ ਚੋਣ ਲੜਨੀ ਹੈ ਤਾਂ ਉਹ ਆਪਦਾ ਐਫੀਡੇਵਿਟ ਲਾ ਦੇਵੇ ਕਿ ਮੈਂ ਸਾਰੇ ਟੈਕਸ ਭਰੇ ਨੇ। ਪਰ ਮੈਂ ਕਮਿਸ਼ਨ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਚੀਜ਼ਾਂ ਨੂੰ ਫਿਰ ਪਬਲਿਕ ਪਲੇਟਫਾਰਮਸ ਤੇ ਪ੍ਰਚਾਰਿਆ ਕਿਉਂ ਨਹੀਂ ਜਾਂਦਾ? ਅਗਰ ਨੋਟੀਫਿਕੇਸ਼ਨ ਤੁਸੀਂ ਕੱਲ ਦੀ ਤਰੀਕ 'ਚ ਕਰ ਦਿੱਤੀ ਸੀ, ਹਲੇ ਤੱਕ ਇਹਨੂੰ ਨਾ ਤਾਂ ਕਿਸੇ ਖਬਰ ਤੇ ਚੱਲੀ ਹੈ, ਨਾ ਹੀ ਪਬਲਿਕ ਪਲੇਟਫਾਰਮ ਤੇ ਆਈ, ਇਹਨੂੰ ਤਾਂ ਵਾਇਰਲ ਕਰਨਾ ਚਾਹੀਦਾ। ਕਿਉਂ ਨੀਚੇ ਅਫਸਰ ਲੋਕਾਂ ਦੀ ਖੱਜਲ ਖੁਆਰੀ ਕਰਨ? ਸੋ ਹੁਣ ਇੱਕ ਗੱਲ ਬੜੀ ਸਪਸ਼ਟ ਹੈ ਕਿ ਕਿਸੇ ਨੂੰ ਚੁੱਲ੍ਹਾ ਟੈਕਸ ਦੀ ਜਿਹੜੀ ਰਸੀਦ ਹੈ ਉਹਦੀ ਜ਼ਰੂਰਤ ਨਹੀਂ। ਤੁਸੀਂ ਟੈਕਸ ਭਰ ਕੇ ਐਫੀਡੇਵਿਟ ਲਾਓ ਤੇ ਆਪਣਾ ਨੋਮੀਨੇਸ਼ਨ ਦਾਖਲ ਕਰ ਸਕਦੇ ਹੋ। ਪਰ ਇੱਕ ਵਾਰੀ ਫੇਰ ਮੈਂ ਸਟੇਟ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਕਿ ਅਫਸਰਾਂ ਨੂੰ ਦਿਸ਼ਾ ਨਿਰਦੇਸ਼ ਦਿਓ, ਜੇ ਕਿਸੇ ਦਾ ਕੋਈ ਟੈਕਸ ਭਰਨ ਵਾਲਾ ਹੈ ਉਹ ਟੈਕਸ ਭਰਾਇਆ ਜਾਵੇ। ਇਹ ਡੈਮੋਕ੍ਰੇਸੀ ਹੈ, ਇਹ ਡੈਮੋਕ੍ਰੈਟਿਕਲੀ ਚੋਣਾਂ ਹੋਣੀਆਂ ਨੇ, ਹਰ ਇੱਕ ਨੂੰ ਹੱਕ ਹੈ, ਜਿੱਤ ਹਾਰ ਪਬਲਿਕ ਦੇ ਹੱਥ ਦੇ ਵਿੱਚ ਹੈ। ਇਸ ਤਰੀਕੇ ਦੇ ਨਾਲ ਜਿਹੜੀ ਇਹ ਖੱਜਲ ਖੁਆਰੀ ਹੈ ਇਹਨੂੰ ਫੌਰਨ ਤੌਰ ਦੇ ਉੱਤੇ ਬੰਦ ਕਰਨਾ ਚਾਹੀਦਾ।
ਕੱਲ ਦੇ ਕੈਂਡੀਡੇਟ ਜਿਹੜੇ ਆਪਣੇ ਡਿਊਜ਼ ਕਲੀਅਰ ਕਰਵਾਉਣ ਵਾਸਤੇ, ਪ੍ਰਾਪਰਟੀ ਟੈਕਸ ਜਾਂ ਕੋਈ ਕਈ ਵਾਰੀ ਪਾਣੀ ਦਾ ਕੋਈ ਬਿੱਲ ਹੁੰਦਾ ਆ, ਉਹ ਕਲੀਅਰ ਕਰਵਾਉਣ ਵਾਸਤੇ ਕੱਲ ਦੇ ਕੈਂਡੀਡੇਟ ਜਿਹੜੇ ਆ ਧੱਕੇ ਖਾ ਰਹੇ ਆ। ਇੱਥੇ ਬੈਠੇ ਆ ਦਫ਼ਤਰ ਦੇ ਅੰਦਰ, ਤੋਤੇ ਬੋਲ ਰਹੇ ਆ, ਕੋਈ ਲੌਕ ਲੱਗੇ ਹੋਏ ਆ, ਨਾ ਇੱਥੇ ਕੋਈ ਬੀਡੀਓ, ਨਾ ਸੈਕਟਰੀ, ਨਾ ਕੋਈ ਪੰਚਾਇਤ ਅਫਸਰ, ਸਿਰਫ ਇੱਕ ਜੇਈ ਪਰਲੇ ਕਮਰੇ 'ਚ ਜ਼ਰੂਰ ਬੈਠਿਆ ਮੈਨੂੰ ਨਜ਼ਰ ਆਇਆ। ਕਲਰਕ ਤੱਕ ਛੁੱਟੀ ਤੇ ਹੈਗੇ ਆ। ਮਤਲਬ ਇਹ ਇਹ ਹਾਲ ਆ ਅੱਜ ਦੂਸਰਾ ਦਿਨ ਚੋਣ ਲੜਨ ਦਾ। ਸੋ ਇਹਨਾਂ ਦੀ ਸੋਚ ਇਹ ਆ ਵੀ ਕਿਸੇ ਦਾ ਵੀ ਕੋਈ ਡਿਊਜ਼ ਕਲੀਅਰ ਨਾ ਕਰੋ ਤੇ ਕੱਲ ਨੂੰ ਜਿਹੜੇ ਕਾਗਜ਼ ਰਿਜੈਕਟ ਕਰਵਾਉਣੇ ਜਿਹੜੇ ਸੌਖੇ ਹੋ ਜਾਣ। ਸੋ ਅੱਜ ਸਾਡੀ ਟੀਮ ਆ ਜਿਹੜੀ, ਮੈਂ ਹੁਣੇ ਆ ਵੀਡੀਓ ਬਣਾਈ ਆ, ਇਮੀਡੀਏਟਲੀ ਹਾਈ ਕੋਰਟ ਮੂਵ ਕਰ ਰਹੇ ਆ ਤਾਂ ਕਿ ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਮਿਲ ਸਕੇ। ਸੋ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਐਮਰਜੈਂਸੀ ਲਾਈ ਹੋਈ ਆ ਵੀ ਕੋਈ ਵੀ ਇੱਥੇ ਇਲੈਕਸ਼ਨ ਨਾ ਲੜ ਸਕੇ। ਪਹਿਲਾਂ ਪਚਾਨਵੇਂ ਸਰਪੰਚਾਂ ਦੇ ਕਾਗਜ਼ਾਂ ਜਿਹੜੇ ਉਹ ਇਹਨਾਂ ਨੇ ਕੈਂਸਲ ਕਰੇ। ਉਸ ਤੋਂ ਬਾਅਦ ਤੁਸੀਂ ਦੇਖ ਲਿਓ ਵੀ ਆ ਜਿਹੜੇ ਲੜ ਰਹੇ ਸੀਗੇ ਉਹਨਾਂ ਨੂੰ ਧੱਕੇ ਨਾਲ ਹਰਾਇਆ ਗਿਆ। ਹਾਈ ਕੋਰਟ ਦੇ ਡਾਇਰੈਕਸ਼ਨਾਂ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ। ਸੋ ਅੱਜ ਤੁਸੀਂ ਆਹ ਵੀਡੀਓ ਦਫ਼ਤਰ ਦਾ ਹਾਲ ਦੇਖ ਲਿਓ, ਨਾ ਕੋਈ ਵੀਡੀਓ, ਨਾ ਕੋਈ ਪੰਚਾਇਤ ਸੈਕਟਰੀ, ਨਾ ਕੋਈ ਜੇਈ, ਨਾ ਕੋਈ ਸੁਣਨ ਵਾਲਾ। ਸੋ ਇਹ ਹਾਲ ਵੀਡੀਓ ਦਫ਼ਤਰ ਦਾ ਹੋਇਆ ਵਾ। ਆ ਨੌ ਵੱਜ ਕੇ ਤਰਵੰਜਾ ਮਿੰਟ ਹੋ ਗਏ, ਮੈਂ ਲਾਈਵ ਆ, ਤੁਸੀਂ ਦੇਖ ਲਿਓ ਵੀ ਜੇ ਕੋਈ ਵੀਡੀਓ ਸੈਕਟਰੀ ਜਾਂ ਜੇਈ ਇਸ ਦਫ਼ਤਰ 'ਚ ਹੋਏ। ਔਰ ਕੱਲ ਮੈਂ ਡੀਸੀ ਸਾਹਿਬ ਨੂੰ ਵੀ ਫੋਨ ਕਰੇ ਤਿੰਨ ਚਾਰ ਵਾਰੀ, ਏਡੀਸੀ ਸਾਹਿਬ ਨੂੰ ਵੀ ਫੋਨ ਕਰੇ, ਡੀਡੀਪੀਓ ਸਾਹਿਬ ਨੂੰ ਵੀ ਫੋਨ ਕਰੇ। ਸੋ ਹਾਲਾਤ ਇਹੋ ਜਿਹੇ ਆ ਵੀ ਕੋਈ ਬੰਦਾ ਸੁਣਨ ਨੂੰ ਤਿਆਰ ਨਹੀਂ। ਤੁਸੀਂ ਦੇਖੋ ਵੀ ਲੋਕਾਂ ਨੇ ਫਾਰਮ ਭਰਨੇ ਆ, ਇਲੈਕਸ਼ਨ ਕੰਟੈਸਟ ਕਰਨੇ ਆ, ਅੱਜ ਦੂਸਰਾ ਦਿਨ ਆ, ਮਤਲਬ ਸੈਕੰਡ ਡੇ ਅੱਜ ਕਾਗਜ਼ ਭਰਨ ਦਾ। ਕੱਲ ਵੀ ਸਾਰਾ ਦਿਨ ਜਿਨ੍ਹਾਂ ਕੈਂਡੀਡੇਟਾਂ ਨੇ ਇਲੈਕਸ਼ਨ ਲੜਨੇ ਆ ਵੀਡੀਓ ਦਫ਼ਤਰ 'ਚ ਬੈਠੇ ਰਹੇ, ਅੱਜ ਵੀ ਬੈਠੇ ਰਹੇ, ਮੇਰੀ ਟੀਮ ਬੈਠੀ ਰਹੀ। ਆ ਸਾਰੇ ਕੈਂਡੀਡੇਟ ਇੱਥੇ ਖੜੇ ਆ ਤੇ ਮਹਿਕਮਾ ਜਿਹੜਾ ਦਫ਼ਤਰ ਦੇ ਲੋਕ ਲਵਾ ਕੇ ਦਿਨ 'ਚ ਜਿਹੜਾ ਉਹ ਭੱਜ ਚੁੱਕਿਆ ਹੈਗਾ। ਸੋ ਹੁਣੇ ਹੁਣੇ ਚੋਣ ਕਮਿਸ਼ਨ ਨੂੰ ਜਾ ਕੇ ਜਿਹੜੀ ਸਾਡੀ ਟੀਮ ਆ, ਲੀਗਲ ਟੀਮ ਆ, ਉਹ ਹੁਣੇ ਸਾਡੀ ਟੀਮ ਜਿਹੜੀ ਚੋਣ ਕਮਿਸ਼ਨ ਨੂੰ ਵੀ ਮਿਲ ਰਹੀ ਆ, ਅਸੀਂ ਹਾਈ ਕੋਰਟ 'ਚ ਵੀ ਮੂਵ ਕਰ ਰਹੇ ਆ। ਔਰ ਮੈਂ ਸਾਰੇ ਹੀ ਜਿੰਨੇ ਸਾਡੇ ਕੈਂਡੀਡੇਟ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਹੁਣ ਸਾਨੂੰ ਦਿਨ ਰਾਤ ਦਾ ਧਰਨਾ ਜਿਹੜਾ ਇਹ ਇਸ ਦਫ਼ਤਰ 'ਚ ਹੀ ਲਾਉਣਾ ਪੈਣਾ, ਕਿਉਂਕਿ ਅਫਸਰ ਜਿਹੜੇ ਆ ਚੋਣ ਲੜਨ ਦਾ ਅਧਿਕਾਰ ਆ ਜਿਹੜਾ ਪੰਜਾਬ ਦੇ ਅੰਦਰ, ਉਹ ਇੱਥੇ ਸਾਰੇ ਅਫਸਰ ਖੋਹਣ ਵਾਸਤੇ ਤਿਆਰ ਹੋਏ ਪਏ ਆ। ਸੋ ਇਹ ਵੀਡੀਓ ਜਿਹੜੀ ਹੁਣ ਹਾਈ ਕੋਰਟ 'ਚ ਮਾਨਯੋਗ ਜੱਜ ਸਾਹਿਬ ਦੇ ਸਾਹਮਣੇ ਪਲੇਸ ਕਰਾਂਗੇ ਵੀ ਕਿਸ ਤਰ੍ਹਾਂ ਕੈਂਡੀਡੇਟ ਆ ਜਿਹੜੇ ਚੋਣ ਲੜ ਸਕਦੇ ਆ। ਜੋ ਹਾਲ ਇਸ ਦਫ਼ਤਰ ਦਾ ਹੋਇਆ ਪਿਆ ਤੁਸੀਂ ਦੇਖ ਲਿਓ ਵੀ ਸਾਰੇ ਲੋਕ ਲੱਗੇ ਹੋਏ ਆ, ਕੋਈ ਪੰਚਾਇਤ ਅਫਸਰ ਨਹੀਂ, ਕੋਈ ਸੈਕਟਰੀ ਨਹੀਂ, ਕੋਈ ਵੀਡੀਓ ਨਹੀਂ, ਕੋਈ ਮੂਵਮੈਂਟ ਰਜਿਸਟਰ ਨਹੀਂ ਇੱਥੇ। ਮਤਲਬ ਹਾਲਾਤ ਇਹ ਆ ਵੀ ਲੋਕ ਲਾ ਲਾ ਕੇ ਸਾਰੇ ਅਫਸਰ ਭੱਜ ਗਏ ਆ। ਆ ਦਸ ਵਜੇ ਦਾ ਸਮਾਂ।